ਅੱਖਾਂ ਵਿੱਚੋਂ ਡਿੱਗਦੇ ਇਹ ਟਪ-ਟਪ ਹੰਝੂ ਕਿਸੇ ਆਮ ਇਨਸਾਨ ਦੇ ਨਹੀਂ, ਸਗੋਂ ਇਹ ਹੰਝੂ ਭਾਜਪਾ ਦੇ ਦਲਿਤ ਪਰਿਵਾਰ ਦੇ ਲੀਡਰ, ਜਿਨ੍ਹਾਂ ਦੀ ਭਾਜਪਾ ਦੀ ਮੀਟਿੰਗ ਵਿੱਚ ਕੁੱਟਮਾਰ ਕੀਤੀ ਦੀ ਵੀਡੀਓ ਸੋਸ਼ਲ ਮੀਡੀਆ ਅਤੇ ਚੈਨਲਾਂ ਤੇ ਕਾਫੀ ਵਾਇਰਲ ਹੋ ਰਹੀ ਹੈ। ਇਹ ਹੰਝੂ ਗੁਲਜ਼ਾਰ ਖੰਨਾ ਦੀ ਅੱਖਾਂ ਵਿੱਚੋਂ ਡਿੱਗਦੇ ਪਛਤਾਵੇ ਦੇ ਹੰਝੂ ਹਨ। ਇਹਨਾਂ ਹੰਝੂਆਂ ਨੂੰ ਪੂੰਝਣ ਲਈ ਭਾਜਪਾ ਦੇ ਕੌਮੀ ਆਗੂ ਸੁਖਵਿੰਦਰ ਪਾਲ ਸਿੰਘ ਗਰੇਵਾਲ ਅੱਜ ਆਪਣੇ ਸਾਥੀਆਂ ਨਾਲ ਗੁਲਜ਼ਾਰ ਖੰਨਾ ਦੇ ਨਿਵਾਸ ਸਥਾਨ ਤੇ ਪਹੁੰਚੇ, ਜਿੱਥੇ ਉਹਨਾਂ ਨੇ ਗੁਲਜ਼ਾਰ ਖੰਨਾ ਨਾਲ ਦੁੱਖ ਸਾਂਝਾ ਕੀਤਾ। ਉਹਨਾਂ ਕਿਹਾ ਕਿ ਉਹ ਪਾਰਟੀ ਦੇ ਸੈਕਟਰੀ ਆਗੂ ਹਨ ਅਤੇ ਉਹ ਇਸ ਸਬੰਧ ਵਿੱਚ ਭਾਜਪਾ ਦੇ ਸੰਗਠਨ ਮੰਤਰੀ ਨਾਲ ਗੱਲਬਾਤ ਕਰਨਗੇ। ਤੁਸੀਂ ਦੇਖ ਰਹੇ ਹੋ ਖੰਨਾ ਤੋਂ ਰਾਜਕੁਮਾਰ ਮੈਨਰੋ ਦੀ ਰਿਪੋਰਟ।
ਮੈਂ ਜੁਆਇੰਟ ਪ੍ਰੈਸ ਸਕੱਤਰ ਹਾਂ, ਐਸਸੀ ਮੋਰਚਾ ਬੀਜੇਪੀ ਪੰਜਾਬ, ਪ੍ਰਭਾਰੀ ਮੋਹਾਲੀ। ਆਰਡਰ ਮੇਰੇ ਕੋਲ ਨੇ, ਮੈਂ ਤੁਹਾਨੂੰ ਦਿਖਾ ਰਿਹਾ। ਮੈਂ ਇੱਕ ਵਧੀਆ ਵਰਕਰ ਹਾਂ ਪਾਰਟੀ ਦਾ। ਹ- ਹਰਜੀਤ ਗਰੇਵਾਲ ਨੇ ਜਿਹੜਾ ਬਿਆਨ ਦਿੱਤਾ ਹੈ, ਉਹ ਬੇਤੁਕਾ ਬਿਆਨ ਦਿੱਤਾ ਹੈ। ਮੈਨੂੰ ਬੇਹੱਦ ਅਫਸੋਸ ਹੈ ਇਸ ਗੱਲ ਦਾ। ਉਸਨੇ ਇੱਥੇ ਤੱਕ ਵੀ ਕਿਹਾ ਕਿ ਮੈਂ ਪਾਰਟੀ ਦਾ ਵਰਕਰ ਹੀ ਨਹੀਂ। ਤੁਸੀਂ ਆਪ ਸੋਚੋ ਭਾਈ, ਇੱਕ ਸੀਨੀਅਰ ਨੇਤਾ ਐਸੀ ਭਾਸ਼ਾ ਬੋਲਦਾ ਤਾਂ ਅਸੀਂ ਮਾਣ ਕਿੱਥੇ ਕਰਾਂਗੇ, ਕਿਹਦੇ ਕੋਲ ਜਾਵਾਂਗੇ, ਕਿਹਦਾ ਦਰਵਾਜ਼ਾ ਖੜਕਾਵਾਂਗੇ? ਕੋਈ ਜੁਆਇਨਿੰਗ ਕੀਤੀ ਹੈ ਜਾਂ ਕਿਸੇ ਤੋਂ ਡਿਮਾਂਡ ਕੀਤੀ ਹੈ? ਇਸ ਦਾ ਇੱਕ ਨਸ਼ਾ ਜਿਹੜਾ ਹੋਇਆ ਪਾਰਟੀ ਦਾ, ਇਹ ਪਾਰਟੀ ਦੇ ਨਸ਼ੇ ਕਰਕੇ ਅਸੀਂ ਤਿੰਨ ਤਿੰਨ ਗੱਡੀਆਂ ਭਰ ਭਰ ਕੇ ਅਸੀਂ ਲੈ ਕੇ ਗਏ ਹਾਂ। ਫਿਰ ਵੀ ਸਾਡਾ ਸਟੇਜ ਤੇ ਇੰਨਾ ਮਾਰ ਕੁੱਟ ਕਰਨੀ, ਪੱਗ ਲਾਹ ਦੇਣੀ, ਧੱਕੇ ਮਾਰ ਕੇ ਸਟੇਜ ਤੋਂ ਥੱਲੇ ਸੁੱਟ ਦੇਣਾ, ਕੁੱਟਮਾਰ ਕਰਨੀ, ਜਾਤੀ ਪ੍ਰਤੀ ਮਾੜੇ ਸ਼ਬਦ ਬੋਲਣਾ, ਜਲੀਲ ਕਰਨਾ। ਤੇ ਕੀ ਇੱਕ ਅਸੀਂ ਮੀਆਂ ਬੀਬੀ, ਜਿੱਥੇ ਸਾਨੂੰ ਸਮਾਜ ਦੇ ਵਿੱਚ ਪਾਰਟੀ ਵੱਲੋਂ ਇੱਕ ਸਨਮਾਨਿਤ ਕੀਤਾ ਜਾਣਾ ਚਾਹੀਦਾ ਸੀ, ਉੱਥੇ ਸਾਨੂੰ ਮੀਆਂ ਬੀਬੀ ਨੂੰ ਇੱਕ ਬੇਇੱਜ਼ਤ ਕੀਤਾ ਗਿਆ। ਔਰ ਦੂਜੀ ਗੱਲ ਇਹ ਕਿ ਮੇਰੇ ਨਾਲ ਮੇਰੇ ਮੈਡਮ ਸੀ ਜਸਵੀਰ ਕੌਰ, ਇੱਕ ਮੰਡਲ ਪ੍ਰਧਾਨ ਸੀ ਪਾਰੋ, ਉਹ ਇਹਨਾਂ ਨੂੰ ਵੀ ਧੱਕੇ ਮਾਰੇ ਗਏ। ਤੁਸੀਂ ਦੇਖੋ, ਸਟੇਜ ਤੇ ਮੇਰੇ ਨਾਲ ਸੀ, ਇਹਨਾਂ ਨੂੰ ਵੀ ਧੱਕੇ ਮਾਰੇ ਗਏ, ਇਹਨਾਂ ਨੂੰ ਵੀ ਮਾੜੇ ਸ਼ਬਦ ਬੋਲੇ ਗਏ। ਤੇ ਉੱਥੇ ਸਾਡੇ ਪੱਲੇ ਕੀ ਰਹਿ ਗਿਆ ਜੀ? ਜੇ ਹੁਣ ਸਾਡੇ ਅਸੀਂ ਨੁਮਾਇੰਦੇ ਹਾਂ, ਅਸੀਂ ਡੇਢ ਤਿੰਨ ਤਿੰਨ ਗੱਡੀਆਂ ਭਰ ਕੇ ਲੈ ਕੇ ਜਾ ਰਹੇ ਹਾਂ, ਤੇ ਉਹ ਤਿੰਨ ਤਿੰਨ ਗੱਡੀਆਂ ਅਸੀਂ ਲੈ ਕੇ ਕਿਹਨਾਂ ਵਾਸਤੇ ਜਾ ਰਹੇ ਹਾਂ? ਪਾਰਟੀ ਵਾਸਤੇ ਲੈ ਕੇ ਜਾ ਰਹੇ ਹਾਂ, ਪਾਰਟੀ ਦੇ ਰੁਤਬੇ ਨੂੰ ਵਧਾਉਣ ਵਾਸਤੇ ਲੈ ਕੇ ਜਾ ਰਹੇ ਹਾਂ। ਤੇ ਜੇ ਸਾਡੇ ਨਾਲ ਇਹ ਕੰਮ ਹੋਊਗਾ, ਸਾਡੇ ਨਾਲ ਕਰੂਗਾ ਕੌਣ?
ਹਾਂ, ਨਮਸਕਾਰ ਦੋਸਤੋ ਦੋਸਤੋ ਜਿਵੇਂ ਕਿ ਤੁਸੀਂ ਦੇਖ ਰਹੇ ਹੋ ਕਿ ਪਿਛਲੇ ਦੋ ਤਿੰਨ ਦਿਨ ਤੋਂ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਪਾਇਲ ਦੇ ਵਿੱਚ ਬੈਠਕ ਹੋਈ ਸੀ।
ਉਹਦਾ ਮਸਲਾ ਕਾਫੀ ਮਘਿਆ ਹੋਇਆ ਹੈ। ਸੋਸ਼ਲ ਮੀਡੀਆ ਤੇ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ। ਕੱਲ ਮੈਂ ਗੁਲਜ਼ਾਰ ਖੰਨਾ ਜੀ ਨਾਲ ਇੱਕ ਵਿਸ਼ੇਸ਼ ਮੁਲਾਕਾਤ ਕੀਤੀ ਸੀ, ਜਿਸ ਦੇ ਵਿੱਚ ਜੋ ਉਹਨਾਂ ਦੇ ਦੁੱਖ ਸੀ ਉਹ ਮੈਂ ਪਬਲਿਕ ਦੇ ਸਾਹਮਣੇ ਪ੍ਰਗਟ ਕੀਤੇ ਸੀ ਤੇ ਜਿਹੜੀਆਂ ਉਹ ਵੀਡੀਓ ਨੂੰ ਦੇਖ ਕੇ ਅੱਜ ਵਿਸ਼ੇਸ਼ ਤੌਰ ਤੇ ਸੁਖਵਿੰਦਰਪਾਲ ਸਿੰਘ ਗਰੇਵਾਲ ਜੀ, ਜੋ ਕਿ ਨੈਸ਼ਨਲ ਕੌਮੀ ਜਿਹੜੇ ਨੇ ਭਾਜਪਾ ਦੇ ਮੈਂਬਰ ਨੇ, ਕਾਫੀ ਬੜੇ ਅਹੁਦਿਆਂ ਦੇ ਉੱਪਰ ਰਹਿ ਚੁੱਕੇ ਨੇ, ਸੋ ਅੱਜ ਉਹ ਵਿਸ਼ੇਸ਼ ਤੌਰ ਤੇ ਗੁਲਜ਼ਾਰ ਖੰਨਾ ਜੀ ਦਾ ਜਿਹੜਾ ਹੈ ਹਾਲ ਚਾਲ ਪੁੱਛਣ ਵਾਸਤੇ ਉਹਨਾਂ ਦੇ ਨਿਵਾਸ ਸਥਾਨ ਤੇ ਪਹੁੰਚੇ ਹੋਏ ਨੇ। ਗੱਲਬਾਤ ਕਰਦੇ ਹਾਂ ਅਹ ਗਰੇਵਾਲ ਸਾਹਿਬ ਨਾਲ। ਗਰੇਵਾਲ ਸਾਹਿਬ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ। ਗਰੇਵਾਲ ਸਾਹਿਬ, ਕੀ ਮੰਨਦੇ ਹੋ ਕਿ ਜੋ ਇਹ ਹਾਦਸਾ ਹੋਇਆ ਹੈ, ਗੁਲਜ਼ਾਰ ਖੰਨਾ ਜੀ ਇੱਕ ਨੀਂਹ ਧੜਕ ਜਿਹੜੇ ਨੇ ਕਾਰਿਆਕਰਤਾ ਰਹੇ ਨੇ ਪਿਛਲੇ ਲੰਬੇ ਸਮੇਂ ਤੋਂ, ਇਹਨਾਂ ਦੀ ਜੋ ਕਾਰਿਆ ਸ਼ੈਲੀ ਸੀ ਉਹ ਆਮ ਦੇਖਣ ਨੂੰ ਮਿਲੀ ਤੇ ਭਾਜਪਾ ਦੇ ਬੜੇ ਬੜੇ ਲੀਡਰਾਂ ਨੇ ਵੀ ਇਹਨਾਂ ਨੂੰ ਸ਼ਾਬਾਸ਼ੀ ਦਿੱਤੀ, ਪਰ ਜੋ ਇਹਨਾਂ ਦੇ ਨਾਲ ਹੋਇਆ, ਇੱਕ ਦਲਿਤ ਪਰਿਵਾਰ ਤੋਂ ਤਾਲੁਕ ਰੱਖਦੇ ਨੇ, ਜੋ ਇਹਨਾਂ ਨਾਲ ਕੱਲ੍ਹ ਇਹਨਾਂ ਦੀ ਪਗੜੀਆਂ ਉਛਾਲੀਆਂ ਗਈਆਂ, ਇਹਨਾਂ ਦੇ ਨਾਲ ਮਾਰ ਕੁਟਾਈ ਕੀਤੀ ਗਈ, ਤੁਸੀਂ ਵੀ ਭਾਜਪਾ ਦੇ ਸੀਨੀਅਰ ਲੀਡਰ ਹੋ, ਤੁਸੀਂ ਕੀ ਮੰਨਦੇ ਹੋ ਤੇ ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਬਹੁਤ ਹੀ ਮੰਦਭਾਗੀ ਇਹ ਗੱਲ ਹੋਈ ਹੈਗੀ ਆ। ਸਾਡਾ ਆਪਦਾ ਪਰਿਵਾਰ ਆ, ਛੋਟਾ ਭਾਈ ਆ, ਭੈਣ ਜੀ ਜਸਬੀਰ ਕੌਰ ਦੇ ਗੁਲਜ਼ਾਰ ਸਿੰਘ ਖੰਨਾ ਸਾਹਿਬ ਨੇ। ਔਰ ਮੈਂ ਕਹਿੰਦਾ ਵੀ ਜਿਹੜੇ ਖੰਨੇ ਤੋਂ ਯੋਗਰਾਜ ਸ਼ਾਰਦਾ ਜੀ, ਕੁਲਦੀਪ ਸਿੰਘ ਕੌਲ ਜੀ, ਆਪਣੇ ਯਸ਼ਪਾਲ ਜੀ, ਈਵਨ ਮੈਨਲ ਸਾਹਿਬ, ਤੁਸੀਂ ਸਾਰਿਆਂ ਨੇ ਪੁਰਾਣੇ ਜਿੰਨੇ ਹੈਗੇ ਆ ਸਾਰਿਆਂ ਨੇ ਇਕੱਠਿਆਂ ਕੰਮ ਕੀਤਾ। ਇਹ ਜਿਹੀ ਘਟਨਾ ਨਾ ਪਹਿਲਾਂ ਕਦੇ ਹੋਈ ਸੀ ਔਰ ਇਹ ਹੋਈ ਹੈਗੀ ਆ, ਮਾੜੀ ਮਾੜੀ ਹੋਈ ਹੈਗੀ ਆ ਔਰ ਭਵਿੱਖ ਦੇ ਵਿੱਚ ਇਹਦੇ ਤੇ ਰੋਕ ਲੱਗੇ। ਇਹਦੇ ਲਈ ਮੈਂ ਸ਼੍ਰੀ ਨਿਵਾਸਲੂ ਜੀ, ਜਿਹੜੇ ਕਿ ਸਾਡੇ ਜਨਰਲ ਸੈਕਟਰੀ ਸੰਗਠਨ ਨੇ, ਉਹਨਾਂ ਨੂੰ ਸਪਸ਼ਟ ਕਹੂੰਗਾ, ਕਿਉਂਕਿ ਅਸੀਂ ਜੋੜਨਾ ਤੋੜਨਾ ਨਹੀਂ ਹੈਗਾ। ਔਰ ਉਹ ਬੰਦੇ ਜਿਹੜੇ ਨਿਸ਼ਕਾਮ ਸੇਵਾ ਕਰਦੇ ਹੋਣ, ਔਰ ਮੈਨੂੰ ਲੰਮਾ ਸਮਾਂ ਹੋ ਗਿਆ ਦੇਖਦਿਆਂ ਨੂੰ, ਇਸ ਗੱਲੋਂ ਆਇਆ ਹੈਗਾ, ਬੱਤੀ ਸਾਲ ਭਾਰਤੀ ਜਨਤਾ ਪਾਰਟੀ ਦੀ ਮੈਂ ਸੇਵਾ ਕਰਦੀ ਆ ਤੇ ਤੇਤੀਵਾਂ ਲੱਗ ਗਿਆ। ਔਰ ਪਿਛਲੇ ਲੰਬੇ ਸਮੇਂ ਤੋਂ ਇਹ ਸਾਰੇ ਲੋਕਾਂ ਨੂੰ ਔਰ ਖਾਸ ਕਰਕੇ ਗੁਲਜ਼ਾਰ ਸਿੰਘ ਹੁਣਾਂ ਨੂੰ ਪਿੰਡਾਂ ਦੇ ਵਿੱਚ ਮੈਂ ਖੁਦ ਦੇਖਿਆ ਹੈਗਾ, ਭੈਣ ਜੀ ਦਾ ਕੰਮ ਖੁਦ ਦੇਖਿਆ ਹੈਗਾ ਔਰ ਇਹੋ ਜਿਹਾ ਕਦੇ ਸੋਚਿਆ ਨਹੀਂ ਸੀ ਔਰ ਉਹ ਵੀ ਨਹੀਂ ਸੋਚਿਆ ਸੀ ਵੀ ਭਾਰਤੀ ਜਨਤਾ ਪਾਰਟੀ ਦੇ ਵਿੱਚ ਇਹੋ ਜਿਹਾ ਕੁਝ ਹੋਊਗਾ। ਇੱਕ ਗੱਲ ਸਾਫ਼ ਕਹਿਣਾ, ਇਹ ਖੰਨਾ ਹੀ ਨਹੀਂ ਜਾਂ ਪੈਲ ਨਹੀਂ, ਜੇ ਅੱਜ ਅੱਜ ਸ੍ਰੀ ਨਿਵਾਸਲੂ ਜੀ, ਜਿਹੜੇ ਕਿ ਸਾਡੇ ਜਨਰਲ ਸੈਕਟਰੀ ਸੰਗਠਨ ਨੇ, ਉਹਨਾਂ ਨੂੰ ਬੇਨਤੀ ਕਰਦਾ, ਇਹ ਫਿਰ ਸ਼ੁਰੂਆਤ ਆ, ਫਿਰ ਪੰਜਾਬ ਦੇ ਵਿੱਚ ਕਈ ਥਾਈਂ ਹੋਊਗਾ। ਇਸ ਕਰਕੇ ਇਹੋ ਜਿਹੇ ਜਿਹੜੇ ਲੋਕ ਨੇ ਉਹਨਾਂ ਨੂੰ ਨੱਥ ਪਾਈ ਜਾਵੇ ਔਰ ਜਿਹੜੇ ਆਪਣੇ ਨੇ ਉਹਨਾਂ ਨੂੰ ਸੰਭਾਲਿਆ ਜਾਵੇ। ਇਹ ਤਾਂ ਗੱਲ ਉਹ ਹੋ ਗਈ ਵੀ ਆਪਾਂ ਉਸੇ ਟਾਹਣੇ ਤੇ ਬੈਠੇ ਆ ਤੇ ਉਹਨੂੰ ਹੀ ਵੱਢਣ ਲੱਗ ਗਏ।
ਤੇ ਮੈਂ ਇਹ ਵੀ ਕਹਿਣਾ ਵੀ ਚੋਰੀ ਦੇ ਪੁੱਤ ਕਦੇ ਗੱਭਰੂ ਨਹੀਂ ਹੁੰਦੇ, ਤੁਹਾਨੂੰ ਤੁਹਾਡਿਆਂ ਨਹੀਂ ਕੰਮ ਆਉਣਾ ਹੈਗਾ। ਔਰ ਬਹੁਤ ਸ਼ਰਮਨਾਕ ਇਹ ਘਟਨਾ ਹੋਈ ਹੈ। ਇਹਨਾਂ ਨੂੰ ਇਹੀ ਕਹੂੰਗਾ ਵੀ ਘਰ ਦੀ ਗੱਲ ਹੈਗੀ ਆ, ਘਰ ਦੇ ਵਿੱਚ ਰਹੇ, ਔਰ ਜੇ ਬਾਹਰ ਗਈ ਹੈਗੀ ਆ ਤੇ ਇਹ ਵੀ ਮਾੜੀ ਗੱਲ ਹੋਈ ਹੈਗੀ ਆ। ਭਾਰਤੀ ਜਨਤਾ ਪਾਰਟੀ ਦਾ ਕੁਝ ਲੋਕਾਂ ਨੇ ਨਾਂ ਬਦਨਾਮ ਕੀਤਾ ਹੈਗਾ, ਜਿਹੜੇ ਕਿ ਆਪਣੇ ਗਲਾਂ ਦੇ ਵਿੱਚ ਤਾਂ ਪਾਈ ਫਿਰਦੇ ਆ ਪਟਕੇ ਭਾਰਤੀ ਜਨਤਾ ਪਾਰਟੀ ਦੇ, ਤੇ ਕੀ ਉਹ ਪਟਕੇ ਇਹ ਇਹੋ ਜਿਹੇ ਹਾਲਾਤ ਪੈਦਾ ਕਰਨ ਨੂੰ ਪਾਉਂਦੇ ਆ? ਤੁਸੀਂ ਡਿਸਪਲਿਨ ਦੇ ਵਿੱਚ ਰਹੋ। ਫੇਰ ਉਸ ਬੰਦੇ ਨੂੰ ਜਿਹਨੇ ਮੁੜਕਾ ਬਹਾਇਆ ਹੋਵੇ, ਜਿਹਨੇ ਢਿੱਡੋਂ ਰਹਿ ਕੇ, ਭੁੱਖੇ ਰਹਿ ਕੇ ਰਾਤ ਬਰਾਤਾਂ ਨਾ ਦੇਖਿਆ ਹੋਵੇ, ਜਿਹੜਾ ਉਹ ਤੁਹਾਡਾ ਜਿਹੜਾ ਬੂਥ ਸੰਮੇਲਨ ਆ, ਉਹ ਹੈ ਤਾਂ ਪੈੜ ਦੇ ਵਿੱਚ, ਖੰਨਿਓ ਦੋ ਬੱਸਾਂ ਤੇ ਤੀਜੀ ਆਪਦੀ ਗੱਡੀ ਭਰ ਕੇ ਇਹ ਲੈ ਕੇ ਜਾਵੇ ਤੇ ਮੁੜ ਕੇ ਉੱਥੇ ਛਿੱਤਰ ਖਾਵੇ, ਕਮਾਲ ਦੀ ਗੱਲ ਹੈ ਯਾਰ। ਲਾਹਣਤ ਹੈ ਇਸ ਗੱਲ ਦੀ, ਮੈਂ ਲਾਹਣਤ ਦਿੰਦਾ। ਅਸੀਂ ਸ਼ਰਮਸਾਰ ਹੋਏ ਆ, ਸਾਰੇ ਸ਼ਰਮਸਾਰ ਹੋਏ ਆ। ਉਹ ਪੱਗ ਇਹਨਾਂ ਦੀ ਨਹੀਂ ਡਿੱਗੀ, ਉਹ ਸਾਡੀ ਸਾਰਿਆਂ ਦੀ ਡਿੱਗੀ ਹੈਗੀ ਆ। ਔਰ ਮੈਂ ਸਾਡੇ ਭਾਰਤੀ ਜਨਤਾ ਪਾਰਟੀ ਪੰਜਾਬ ਪ੍ਰਦੇਸ਼ ਵੱਲੋਂ ਮੈਂ ਮਾਫੀ ਵੀ ਮੰਗਦਾ ਹੈਗਾ, ਔਰ ਇਹੀ ਕਹੂੰਗਾ ਭਰਾ, ਉਹ ਗੁੱਸਾ ਤੂੰ ਥੁੱਕ ਦੇ, ਕੋਈ ਮਨ ਦੇ ਵਿੱਚ ਨਹੀਂ ਲਿਆਉਣਾ। ਉਸੇ ਤਰ੍ਹਾਂ ਭੈਣ ਜੀ ਜਸਵੀਰ ਕੌਰ ਜੀ ਔਰ ਸਰਦਾਰ ਗੁਲਜ਼ਾਰ ਸਿੰਘ ਜੀ ਖੰਨਾ ਸਾਹਿਬ, ਤੁਸੀਂ ਸਾਰਿਆਂ ਨੇ ਉਵੇਂ ਕੰਮ ਕਰਨਾ ਔਰ ਭਵਿੱਖ ਦੇ ਵਿੱਚ ਤੁਹਾਨੂੰ ਬਣਦਾ ਮਾਣ ਸਤਿਕਾਰ ਅਸੀਂ ਜਿਹੜੇ ਸਾਰੇ ਬੈਠੇ ਆ ਉਸ ਦੀ ਜ਼ਿੰਮੇਵਾਰੀ ਲੈਂਦੇ ਹੈਗੇ ਆ। ਤੁਹਾਡਾ ਸਿਰ ਕਦੇ ਨੀਵਾਂ ਨਹੀਂ ਹੋਣਗੇ। ਔਰ ਜੇ ਕੋਈ ਨਾਰਾਜ਼ਗੀ ਮਨ ਦੇ ਵਿੱਚ ਹੈਗੀ ਆ, ਉਹ ਸਾਰੀ ਹੁਣ ਛੱਡ ਦਿਓ, ਔਰ ਤੁਸੀਂ ਸਾਡੇ ਹੋ, ਭੈਣ ਜੀ ਸਾਡੇ ਨੇ, ਔਰ ਪਾਰਟੀ ਆਪਣੀ ਆ, ਆਪਾਂ ਡਟ ਕੇ ਕੰਮ ਕਰਨਾ, ਔਰ ਇੱਥੋਂ ਜਿਹੜਾ ਵੀ ਕੈਂਡੀਡੇਟ ਹੋਊਗਾ ਆਪਾਂ ਉਹਨੂੰ ਜਿਤਾ ਕੇ ਭੇਜਣਾ ਹੈਗਾ, ਔਰ ਤੁਹਾਨੂੰ ਵੀ ਬਣਦਾ ਮਾਣ ਸਤਿਕਾਰ ਗੁਰੂ ਕਰੇ ਛੇਤੀ। Thank you.
ਜੋ ਮੇਰੇ ਨਾਲ ਮਿਤੀ ਚੌਦਾਂ ਚਾਰ ਦੋ ਹਜ਼ਾਰ ਚੌਵੀ ਨੂੰ ਪਾਇਲ ਹਲਕੇ ਦੇ ਵਿੱਚ ਮੇਰੇ ਨਾਲ ਮੰਦਭਾਗਾ ਜੋ ਘਟਨਾ ਵਾਪਰੀ ਹੈ, ਉਸ ਦੇ ਸੰਬੰਧ 'ਚ ਦਰਜਾ ਬਦਰਜਾ ਸਾਰੇ ਲੀਡਰ ਸਾਹਿਬਾਨ, ਭਾਰਤੀ ਜਨਤਾ ਪਾਰਟੀ ਦੇ ਕਾਰਿਆਕਰਤਾ ਸਾਹਿਬਾਨ ਵਾਰ-ਵਾਰ ਆ ਕੇ ਮੇਰੇ ਦੁੱਖ ਦੇ ਵਿੱਚ ਸ਼ਰੀਕ ਹੋ ਰਹੇ ਨੇ। ਅੱਜ ਸਰਦਾਰ ਸੁਖਵਿੰਦਰਪਾਲ ਸਿੰਘ ਜੋ ਕੇਂਦਰੀ ਕਾਰਿਆਕਰਤਾ ਨੇ, ਨਾਲ ਮੇਰੇ ਭਾਈ ਸਾਹਿਬ ਬੈਠੇ ਨੇ, ਜਸਪਾਲ ਪਾਲ ਜੀ ਆਏ ਨੇ, ਮੈਂਡਲ ਸਾਹਿਬ ਆਏ ਨੇ, ਔਰ ਮੈਂ ਸਾਰੀ ਪ੍ਰੈਸ ਦਾ ਕਾਨਫਰੰਸ ਦਾ ਧੰਨਵਾਦ ਕਰਦਾ। ਇਹਨਾਂ ਸਾਰੇ ਭਰਾਵਾਂ ਦਾ ਤਹਿ ਤਹਿ ਦਿਲੋਂ ਧੰਨਵਾਦ।